ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਕਹਿੰਦੇ ਬਹੁਤ ਸਿਆਣੇ ਇਨਸਾਨ 'ਚ ਤੇ ਮੂਰਖ ਇਨਸਾਨ 'ਚ ਬਹੁਤ ਹੀ ਜ਼ਿਆਦਾ ਡਿਫਰੈਂਸ ਹੁੰਦਾ ਹੈ, ਕਿਉਂਕਿ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਬਹੁਤ ਸਮਝਦਾਰ ਹੈ ਤੇ ਇੱਕ ਥੋੜ੍ਹਾ ਜਿਹਾ ਸਿੱਧਰਾ ਹੈ ਜਿਹਨੂੰ ਕੁਛ ਨਹੀਂ ਪਤਾ। ਪਰ ਇੱਕ ਸਮਾਨਤਾ ਜ਼ਰੂਰ ਇਹਨਾਂ ਦੋਨਾਂ 'ਚ ਹੁੰਦੀ ਹੈ। ਪੁੱਛੋ ਕਿਹੜੀ? ਉਹ ਇਹ ਕਿ ਦੋਨੋਂ ਕਿਸੇ ਦੀ ਨਹੀਂ ਸੁਣਦੇ। ਜਿਹੜਾ ਜ਼ਿਆਦਾ ਸਮਝਦਾਰ ਹੈ ਉਹਨੂੰ ਸਾਰੇ ਮੂਰਖ ਲੱਗਦੇ ਆ ਕਿ ਮੈਨੂੰ ਹੀ ਪਤਾ ਹੈ, ਮੈਨੂੰ ਹੀ ਪਤਾ, ਕਿਸੇ ਨੂੰ ਕੁਛ ਨਹੀਂ ਪਤਾ। ਤੇ ਜਿਹੜਾ ਸਿੱਧਰਾ ਹੈ ਉਹਨੂੰ ਲੱਗਦਾ ਸਾਰੇ ਸਿੱਧਰੇ ਆ ਤੇ ਇੱਕ ਮੈਨੂੰ ਹੀ ਸਭ ਕੁਝ ਪਤਾ। ਉਹੀ ਗੱਲ ਕਿ ਸਾਡੀਆਂ ਹੀ ਤਾਰਾਂ ਜੁੜੀਆਂ, ਬਾਕੀ ਸਾਰੇ ਕਮਲੇ। ਇਹ ਸੋਚ ਨਾ ਇਨਸਾਨ ਦੇ ਅੰਦਰ ਹੀ ਆ, ਹੋਰ ਕਿਸੇ ਚੀਜ਼, ਹੋਰ ਕਿਸੇ ਜੀਵ ਜੰਤੂ ਦੇ ਅੰਦਰ ਮੈਨੂੰ ਲੱਗਦਾ ਹੈ ਨਹੀਂ ਹੈ। ਉਹ ਬੜੀ ਵਾਰ ਸੁਣਿਆ ਤੁਸੀਂ, ਬੜੀ ਵਾਰੀ ਸਮਝਿਆ ਤੁਸੀਂ, ਕਈ ਜਗ੍ਹਾ ਤੋਂ ਪੜ੍ਹਿਆ ਤੁਸੀਂ ਕਿ ਸਾਂਭਣ ਦੀ ਆਦਤ ਤੇ ਸਮਝਦਾਰੀ ਦਾ ਦਿਖਾਵਾ ਸਿਰਫ ਇਨਸਾਨ ਹੀ ਕਰਦਾ। ਦਿਖਾਵਾ ਕਿਹਾ ਮੈਂ, ਸਮਝਦਾਰੀ ਕੁਦਰਤ ਨੇ ਹਰ ਕਿਸੇ ਨੂੰ ਦਿੱਤੀ ਆ, ਪਰ ਕੁਝ ਲੋਕਾਂ ਨੂੰ ਸਿਰਫ ਇਹ ਪ੍ਰੂਵ ਕਰਨਾ ਆਉਂਦਾ ਕਿ ਸਾਹਮਣੇ ਵਾਲਾ ਕਮਲਾ ਹੀ ਆ, ਸਾਹਮਣੇ ਵਾਲਾ ਸਿੱਧਰਾ ਹੀ ਆ, ਹਨਾ, ਬਸ ਅਸੀਂ ਹੀ ਸਿਆਣੇ ਆ। ਅਸੀਂ ਚੀਜ਼ਾਂ ਨੂੰ ਕਿੱਦਾਂ ਲੈਂਦੇ ਆ, ਇਹ ਦੂਜੇ ਨੂੰ ਦੱਸਣ ਦੀ ਕੀ ਜ਼ਰੂਰਤ ਹੈ? ਇਹ ਤੁਹਾਡੀ ਸੋਚ ਹੈ, ਇਹ ਤੁਹਾਡਾ ਮਨ ਹੈ, ਇਹ ਤੁਹਾਡਾ ਕੰਮ ਹੈ। ਤੁਹਾਡੇ ਕੰਮ ਨੂੰ ਪਸੰਦ ਕਰਨ ਵਾਲੇ 4 ਹੋ ਸਕਦੇ ਆ, 14 ਹੋ ਸਕਦੇ ਆ, 24 ਹੋ ਸਕਦੇ ਆ। ਤੁਹਾਡੇ ਕੰਮ ਨੂੰ ਪਸੰਦ ਨਾ ਕਰਨ ਵਾਲੇ 48 ਵੀ ਹੋ ਸਕਦੇ ਆ, ਪਰ ਉਹ 48 ਨੂੰ ਇਹ ਦੱਸਣ ਦੀ ਕੀ ਜ਼ਰੂਰਤ ਹੈ ਕਿ ਅਸੀਂ ਤੁਹਾਡੇ ਕੰਮ ਨੂੰ ਪਸੰਦ ਨਹੀਂ ਕਰਦੇ, ਤੁਸੀਂ ਉੱਧਰ ਦੇਖੋ ਹੀ ਨਾ। ਜਿਹੜੀ ਚੀਜ਼ ਤੁਸੀਂ ਪਸੰਦ ਨਹੀਂ ਕਰਨੀ ਉਸ ਦੁਕਾਨ 'ਚ ਜਾਓ ਹੀ ਨਾ। ਨਹੀਂ, ਅਸੀਂ ਉਸ ਦੁਕਾਨ 'ਚ ਵੀ ਜਾਣਾ ਹੈ, ਉਸ ਦੁਕਾਨ 'ਚ ਜਾ ਕੇ ਅਗਲੇ ਨੂੰ ਕ੍ਰਿਟੀਸਾਈਜ਼ ਵੀ ਕਰਨਾ ਹੈ, ਫਿਰ ਉਹਨੂੰ ਦੇਣਾ, ਦੱਸਣਾ ਵੀ ਤੂੰ ਇਹ ਚੀਜ਼ ਕਿਉਂ ਵੇਚ ਰਿਹਾ। ਬਈ ਅਗਲੇ ਦੀ ਮਰਜ਼ੀ ਹੈ, ਤੁਸੀਂ ਨਹੀਂ ਖਰੀਦਣੀ, ਗਏ ਕਿਉਂ? ਤੁਸੀਂ ਨਹੀਂ ਕਰਨਾ, ਸੁਣਿਆ ਕਿਉਂ? ਪਰ ਨਹੀਂ, ਇਨਸਾਨ ਦੇ ਅੰਦਰ ਇਹ ਚੀਜ਼ ਪਤਾ ਨਹੀਂ ਕਿੱਥੋਂ ਆਈ ਆ ਕਿ ਜਿਹੜੀ ਚੀਜ਼ ਸਾਨੂੰ ਪਸੰਦ ਵੀ ਨਹੀਂ, ਅਸੀਂ ਉਹਨੂੰ ਵੀ ਦੇਖਣਾ ਹੈ, ਉਹਨੂੰ ਵੀ ਪਰਖਣਾ ਹੈ। ਉਹਦੇ 'ਚ ਕਹਿੰਦੇ ਜਿਹੜੇ ਵੀ ਜਾਨਵਰ ਨੂੰ ਕੋਈ ਚੀਜ਼ ਪਸੰਦ ਨਾ ਹੋਵੇ ਉਹ ਦਰਖਤ ਤੇ ਨਹੀਂ ਬਹਿੰਦਾ, ਹਨਾ। ਜੇ ਤੋਤੇ ਨੇ ਅਮਰੂਦ ਖਾਣੇ ਆ ਤੇ ਉਹਨੇ ਬਹਿਣਾ ਹੈ, ਜੇ ਕਾਂ ਨੇ ਅਮਰੂਦ ਖਾਣੇ ਨਹੀਂ ਤੇ ਉਹਨੇ ਬਹਿਣਾ ਕੋਈ ਨਹੀਂ। ਪਰ ਨਹੀਂ, ਅਸੀਂ ਤਾਂ ਹਰ ਚੀਜ਼ ਕਰਨੀ ਹੈ, ਭਾਵੇਂ ਸਾਨੂੰ ਪਸੰਦ ਹੋਵੇ ਨਾ ਪਸੰਦ ਹੋਵੇ। ਸਾਨੂੰ ਪਸੰਦ ਨਹੀਂ ਹੈਗੀ, ਅਸੀਂ ਉਹਨੂੰ ਕ੍ਰਿਟੀਸਾਈਜ਼ ਤੇ ਕਰਾਂਗੇ, ਅਸੀਂ ਉਹਨੂੰ ਕਮੈਂਟ ਤੇ ਕਰਾਂਗੇ, ਅਸੀਂ ਦੇਖਾਂਗੇ ਵੀ, ਆਪਣਾ ਟਾਈਮ ਵੀ ਵੇਸਟ ਕਰਾਂਗੇ, ਆਪਣੇ ਚਾਰ ਤਰ੍ਹਾਂ ਦੇ ਸ਼ਕਲ ਵੀ ਬਣਾਵਾਂਗੇ। ਇਹ ਹੈ ਇਨਸਾਨ, ਕਿੰਨਾ ਵਧੀਆ ਬਣਾਇਆ ਕੁਦਰਤ ਨੇ। ਉਹੀ ਗੱਲ ਕਿ ਬਹੁਤ ਸਮਝਦਾਰ ਵੀ ਤੇ ਬਹੁਤ ਮੂਰਖ ਵੀ। ਇਹ ਤੇ ਸਮਾਨਤਾ ਹੈਗੀ ਹੈ ਨਾ ਕਿ ਅਸੀਂ ਸੁਣਨੀ ਕਿਸੇ ਦੀ ਕੋਈ ਨਹੀਂ, ਕਮੈਂਟ ਅਸੀਂ ਕਰਨੇ ਹੀ ਕਰਨੇ ਆ। ਬਈ ਸਮਝਦਾਰ ਆ ਇਸ ਕਰਕੇ ਕਮੈਂਟ ਕਰ ਰਹੇ ਹਾਂ। ਕਮੈਂਟ ਤਾਂ ਕਰ ਰਹੇ ਹੋ, ਪਰ ਸੁਣ ਕਿਉਂ ਰਹੇ ਹੋ? ਕੀ ਜ਼ਰੂਰਤ ਪਈ ਹੈ ਤੁਹਾਨੂੰ ਉਹ ਚੀਜ਼ਾਂ ਸੁਣਨ ਦੀ ਜਿਸ ਚੀਜ਼ ਲਈ ਤੁਸੀਂ ਬਣੇ ਨਹੀਂ, ਤੁਸੀਂ ਚਾਹੁੰਦੇ ਨਹੀਂ, ਤੁਹਾਨੂੰ ਪਸੰਦ ਨਹੀਂ।
ਹਨਾ? ਤਾਂ ਇਸੇ ਤਰ੍ਹਾਂ ਦੇ ਨਾਲ ਹਰ ਇਨਸਾਨ ਨੂੰ ਸਿਰਫ ਤੇ ਸਿਰਫ ਆਪਣੇ ਕਰਮ ਤੇ ਆਪਣੇ ਰਸਤੇ ਦੇ ਅਨੁਸਾਰ, ਜਿਹੜਾ ਬੰਦਾ ਜਿਹੜਾ ਕੰਮ ਕਰਦਾ ਨਾ, ਉਹਨੂੰ ਉਸ ਫੀਲਡ ਦੇ ਵਿੱਚ ਇੰਟਰਸਟ ਹੈ ਤੇ ਉਹਨੇ ਉਸੇ ਚੀਜ਼ ਨਾਲ ਸੰਬੰਧਿਤ ਕਿਤਾਬਾਂ ਪੜ੍ਹਨੀਆਂ। ਮੰਨ ਲਓ ਟੀਚਰ ਹੈ ਕੋਈ, ਮੰਨ ਲਓ ਕਿ ਉਹਨੇ ਉਹ ਕਿਤਾਬਾਂ ਪੜ੍ਹਨੀਆਂ ਜਿਹਦੇ ਨਾਲ ਉਹਨੂੰ ਲੱਗੇ ਕਿ ਬੱਚਿਆਂ ਨੂੰ ਗਿਆਨ ਦਿੱਤਾ ਜਾ ਸਕੇ। ਕੋਈ ਡਾਕਟਰ ਹੈ, ਉਹਨੇ ਡਾਕਟਰੀ ਨਾਲ ਸੰਬੰਧਿਤ ਹੀ ਚੀਜ਼ਾਂ ਪੜ੍ਹਨੀਆਂ ਕਿ ਮੇਰੇ ਅੰਦਰ ਉਸ ਚੀਜ਼ ਦਾ ਵਾਧਾ ਹੋ ਸਕੇ ਤਾਂ ਕਿ ਮੈਂ ਦੂਸਰਿਆਂ ਨੂੰ ਇਸ ਤੋਂ ਫਾਇਦਾ ਦੇ ਸਕਾਂ ਕਿ ਕਿਹੜਾ ਕੋਈ ਬਿਮਾਰੀ ਠਮਾਰੀ ਤੋਂ ਦੂਜੇ ਨੂੰ ਫਾਇਦਾ ਹੋ ਜਾਏ। ਦੁਕਾਨਦਾਰ ਨੂੰ ਆਪਣੀਆਂ ਚੀਜ਼ਾਂ ਅੰਦਰੋਂ ਰੱਖਣੀਆਂ ਨੇ ਕਿ ਕਿਸ ਚੀਜ਼ ਨਾਲ ਗਾਹਕ ਸੈਟਿਸਫਾਈਡ ਰਹੇ। ਪਰ ਕਈ ਵਾਰੀ ਬਹੁਤੇ ਸਮਝਦਾਰ ਤੇ ਬਹੁਤੇ ਮੂਰਖ ਇਨਸਾਨ ਹਰ ਚੀਜ਼ ਨੂੰ ਫਰੋਲਦੇ ਆ, ਠਹਿਰਦੇ ਕਿਤੇ ਕੋਈ ਨਹੀਂ। ਰਸਤੇ 50 ਮਿਲੇ ਹੋਏ ਨੇ, ਸਟੇਬਿਲਿਟੀ ਹੈ ਨਹੀਂ। ਬੜੀ ਵਧੀਆ ਗੱਲ ਮੈਂ ਇੱਕ ਜਗ੍ਹਾ ਤੇ ਪੜ੍ਹੀ ਸੀ, ਕਹਿੰਦੇ ਜਿਹੜੇ ਲੋਕ ਜ਼ਿਆਦਾ ਮਤਲਬ ਕਿਤੇ ਜਾ ਕੇ ਬਹੁਤੇ ਲੋਕਾਂ ਨੂੰ ਕ੍ਰਿਟੀਸਾਈਜ਼ ਕਰਦੇ ਆ, ਉਹਨਾਂ ਨੂੰ ਘਰ 'ਚ ਕੋਈ ਅਹਿਮੀਅਤ ਨਹੀਂ ਦਿੰਦਾ। ਉਹ ਤਾਂ ਹੀ ਕ੍ਰਿਟੀਸਾਈਜ਼ ਕਰਦੇ ਆ ਕਿਉਂਕਿ ਉਹਨਾਂ ਨੂੰ ਆਪ ਨੂੰ ਤੇ ਸੁਣਦਾ ਕੋਈ ਨਹੀਂ। ਇਸੇ ਕਰਕੇ ਤੇ ਉਹ ਦੂਜਿਆਂ ਤੇ ਭੜਾਸ ਕੱਢਦੇ ਆ। ਘਰ 'ਚ ਉਹਨਾਂ ਦੀ ਅਹਿਮੀਅਤ ਕੋਈ ਨਹੀਂ, ਕਿਸੇ ਨੇ ਉਹਦੀ ਗੱਲ ਨਹੀਂ ਸੁਣਨੀ, ਕਿਸੇ ਨੇ ਉਹਨਾਂ ਕੋਲ ਬਹਿਣਾ ਨਹੀਂ, ਤੇ ਫਿਰ ਉਹ ਦੂਜਿਆਂ ਨੂੰ ਕ੍ਰਿਟੀਸਾਈਜ਼ ਕਰਦੇ ਆ, ਦੂਜਿਆਂ ਤੇ ਕਮੈਂਟ ਕਰਦੇ ਆ, ਹੈ ਨਾ? ਤਾਂ ਚਲੋ, ਇਨਸਾਨ ਦੀ ਆਪਣੀ ਫਿਤਰਤ ਹੈ। ਇਨਸਾਨ ਨੂੰ ਕੁਦਰਤ ਨੇ ਦਿਮਾਗ ਦਿੱਤਾ ਹੈ, ਪਰ ਦਿਮਾਗ ਦੇ ਖਾਨੇ ਅਲੱਗ-ਅਲੱਗ ਦਿੱਤੇ ਆ। ਇਸੇ ਕਰਕੇ ਹੀ ਸੋਚ ਕੇ ਦਿੱਤੇ ਹੋਣਗੇ ਕਿ ਇੱਕ ਖਾਨਾ ਦੇ ਦਿੰਦੇ ਤਾਂ ਬਸ ਇੱਕ ਤਰ੍ਹਾਂ ਦੀ ਸੋਚ ਰੱਖਦਾ, ਪਰ ਉਹ ਕਈ ਤਰ੍ਹਾਂ ਦੇ ਉਹ ਟੇਢੇ ਮੇਢੇ ਜਿਹੇ ਖਾਨਿਆਂ ਵਾਲਾ ਤੁਸੀਂ ਦੇਖਿਆ ਹੋਣਾ ਦਿਮਾਗ ਕਿ ਪਤਾ ਨਹੀਂ ਕਿੱਥੋਂ ਕਿੱਦਾਂ ਕਿਹਦੀ ਪਾਸੇ ਉਹਨੇ ਕਦੋਂ ਮੁੜ ਜਾਣਾ, ਪਤਾ ਹੀ ਨਹੀਂ। ਗਿਰਗਟ ਤੋਂ ਵੀ ਜ਼ਿਆਦਾ ਤੇਜ਼ ਇਨਸਾਨ ਦੇ ਦਿਮਾਗ ਦੇ ਰੰਗ ਬਦਲਦੇ ਆ। ਤੁਸੀਂ ਕਿਸੇ ਦੇ ਚਿਹਰੇ ਤੋਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਸਦੇ ਅੰਦਰ ਕੀ ਚੱਲ ਰਿਹਾ, ਖਾਸ ਤੌਰ ਤੇ ਇਨਸਾਨ ਦੇ। ਕਿਸੇ ਜਾਨਵਰ ਦੇ ਫੇਸ ਇੰਪ੍ਰੈਸ਼ਨ ਤੁਹਾਨੂੰ ਦੱਸ ਦੇਣਗੇ ਇਹ ਡਰਿਆ ਹੋਇਆ, ਇਹ ਬਿਮਾਰ ਹੈ, ਇਹ ਹੁਣ ਕੁਛ ਭੁੱਖਾ ਹੈ, ਇਹ ਖਾਣਾ ਚਾਹੁੰਦਾ, ਤੁਹਾਨੂੰ ਪਤਾ ਲੱਗ ਜਾਏਗਾ। ਪਰ ਇਨਸਾਨ ਦਾ ਨਹੀਂ ਪਤਾ ਲੱਗੇਗਾ ਕਿ ਉਹਦੇ ਅੰਦਰ ਮਨ 'ਚ ਕੀ ਚੱਲ ਰਿਹਾ, ਉਹਦਾ ਚਿਹਰੇ 'ਚ ਕੀ ਹੋਇਆ, ਕਿਵੇਂ ਹੈ, ਕੁਛ ਵੀ। ਕਹਿੰਦੇ ਆ ਅੱਖਾਂ ਦੱਸ ਦਿੰਦੀ ਆ, ਕਹਿੰਦੇ ਆ ਸ਼ਕਲ ਦੱਸ ਦਿੰਦੀ ਆ, ਕਹਿੰਦੇ ਆ ਮਨ ਦੱਸ ਦਿੰਦਾ, ਪਰ ਅੱਜ ਕੱਲ੍ਹ ਨਹੀਂ ਦੱਸਦਾ। ਮਨ ਦਾ ਪੜ੍ਹਨਾ ਤੇ ਸਮਝੋ ਤੁਸੀਂ ਇੱਕ ਸਭ ਤੋਂ ਭਾਰੀ ਸ਼ਬਦ ਹੀ ਬਣ ਜਾਂਦਾ, ਇੱਕ ਸਭ ਤੋਂ ਭਾਰੀ ਕਿਤਾਬ ਹੀ ਬਣ ਜਾਂਦੀ ਹੈ। ਤੇ ਹਰ ਕਿਸੇ ਨੂੰ ਦੇਖੋ, ਪਹਿਲਾਂ ਤੇ ਬਹੁਤ ਵਧੀਆ ਸੀ, ਹੁਣ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਵਧੀਆ ਨਹੀਂ ਸੀ, ਹੁਣ ਵੀ ਕੁਛ ਨਹੀਂ ਹੋਇਆ। ਅਸਲ 'ਚ ਇੱਕ ਪਰਦਾ ਸੀ ਜੋ ਲਹਿ ਗਿਆ, ਜੋ ਕਲੀਅਰ ਹੋ ਗਿਆ, ਤੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਇਹ ਬਦਲ ਗਿਆ। ਬਦਲਦਾ ਬੁਦਲਦਾ ਕੋਈ ਨਹੀਂ ਹੈ, ਉਹ ਉਹੀ ਹੈ। ਜਿੱਦਾਂ ਦੀ ਮਿੱਟੀ ਕੁਦਰਤ ਨੇ ਤੁਹਾਨੂੰ ਲਾਤੀ, ਹਰ ਇਨਸਾਨ ਉੱਦਾਂ ਦਾ ਹੀ ਹੈ। ਬਸ ਅਸਲ ਦੇ ਵਿੱਚ ਜੇ ਇਨਸਾਨ ਬਦਲਦਾ ਤਾਂ ਸਿਰਫ ਤੇ ਸਿਰਫ ਮਤਲਬ ਲਈ। ਆਪਣੇ ਲਈ ਬਦਲੋ ਤਾਂ ਸਵਾਦ ਆ ਜਾਵੇ, ਆਪਣੀ ਜ਼ਿੰਦਗੀ ਵਧੀਆ ਹੋ ਜਾਵੇ। ਪਰ ਅਸੀਂ ਬਦਲਦੇ ਹਾਂ ਦੂਜਿਆਂ ਤੋਂ ਫਾਇਦਾ ਲੈਣ ਦੇ ਲਈ।
ਸਮਝਦਾਰ ਹੋ ਤੁਸੀਂ, ਬੜੇ ਸਮਝਦਾਰ ਹੋ। ਇਸੇ ਕਰਕੇ ਤੇ ਆਪਾਂ ਆਮ ਤਰ੍ਹਾਂ ਨਾਲ ਚੱਲ ਰਹੀਆਂ ਚੀਜ਼ਾਂ ਦੀ ਡਿਸਕਸ਼ਨ ਕਰਦੇ ਹਾਂ। ਅੱਜ 19 ਨਵੰਬਰ 2025, ਦਿਨ ਬੁੱਧਵਾਰ ਦਾ, ਤੇ ਅੱਜ ਚਤੁਰਥੀ ਤਿਥੀ ਹੈ ਤੇ ਸਵੇਰੇ 9:44 ਮਿੰਟ ਤੱਕ, ਉਸ ਤੋਂ ਬਾਅਦ ਤਿਥੀ ਬਦਲ ਜਾਏਗੀ, ਵਿਸ਼ਾਖਾ ਨਕਸ਼ਤਰ ਰਹੇਗਾ, ਸੁਭਾਗਿਆ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਜੀ ਦੇਖਿਆ ਜਾਵੇ ਤਾਂ ਅੱਜ 19 ਨਵੰਬਰ ਦੇ ਦਿਨ, ਬੁੱਧਵਾਰ ਵਾਲੇ ਦਿਨ, ਸਿਤਾਰਿਆਂ ਦੇ ਮੁਤਾਬਕ ਸਵਾਤੀ ਨਕਸ਼ਤਰ ਸਵੇਰੇ 7:59 ਮਿੰਟ ਤੱਕ ਰਹੇਗਾ ਤੇ ਉਸ ਤੋਂ ਬਾਅਦ ਵਿਸ਼ਾਖਾ ਨਕਸ਼ਤਰ ਚੱਲੇਗਾ। ਚੰਦਰਮਾ ਤੁਲਾ ਰਾਸ਼ੀ ਵਿੱਚ ਹੀ ਬਣੇ ਰਹਿਣਗੇ ਪੂਰਾ ਦਿਨ ਤੇ ਅਗਲੇ ਦਿਨ ਸਵੇਰ ਤੱਕ ਤੁਲਾ ਰਾਸ਼ੀ ਵਿੱਚ ਹੀ ਬਿਰਾਜਮਾਨ। ਸ਼ੁੱਕਰ ਚੰਦਰ ਦਾ ਯੋਗ ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਚਰਚਾ ਕਰਾਂਗੇ। ਰਾਹੂ ਕਾਲ ਦੇ ਟਾਈਮ ਦੀ ਗੱਲ ਕਰੀਏ ਤਾਂ ਅੱਜ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹੇਗਾ ਜੀ ਤਕਰੀਬਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ, 12 ਤੋਂ 1:30 ਤੱਕ ਰਾਹੂ ਕਾਲ ਦਾ ਟਾਈਮ ਰਿਹਾ। ਠੀਕ, ਸਮਝਾਂਗੇ ਆਪਾਂ ਤੁਹਾਡੇ ਸਿਤਾਰਿਆਂ ਨੂੰ ਤੇ ਪ੍ਰੋਗਰਾਮ ਦੇ ਅਖੀਰ ਵਿੱਚ ਵਾਸਤੂ ਟਿਪ ਵੀ ਦੱਸਾਂਗੇ। ਠੀਕ ਹੈ ਜੀ, ਚਲੋ ਗੱਲ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਚੰਦਰ ਦਾ ਯੋਗ ਸੱਤਵੇਂ ਸਥਾਨ ਵਿੱਚ, ਲਕਸ਼ਮੀ ਲਈ, ਪੈਸੇ ਲਈ, ਕੰਮ ਲਈ, ਬਿਜ਼ਨਸ ਲਈ, ਵਪਾਰ ਲਈ ਅੱਜ ਦਾ ਦਿਨ ਚੰਗਾ। ਪ੍ਰੇਮ ਸੰਬੰਧਾਂ ਲਈ ਵੀ ਚੰਗਾ। ਘੁੰਮਣ ਫਿਰਨ ਦਾ ਮਨ ਹੈ ਤਾਂ ਕਿਤੇ ਜਾ ਸਕਦੇ ਹੋ, ਪੈਸੇ ਵੱਲੋਂ ਵੀ ਸੌਖੇ ਰਹੋਗੇ। ਵਿਦੇਸ਼ ਤੋਂ ਪੈਸਾ ਆ ਵੀ ਸਕਦਾ ਤੇ ਵਿਦੇਸ਼ 'ਚ ਪੈਸਾ ਭੇਜਣਾ ਪੈ ਵੀ ਸਕਦਾ ਹੈ। ਗੱਡੀ ਲਈ, ਵਾਹਨ ਖਰੀਦਣ ਲਈ ਸਿਤਾਰੇ ਤੁਹਾਡੇ ਚੰਗੇ ਆ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ। ਬਸ ਨੀਲਾ ਰੰਗ ਅੱਜ ਪਾਉਣਾ ਨਹੀਂ ਤੇ ਕੱਚ ਦਾ ਗਲਾਸ ਵਰਤਣਾ ਨਹੀਂ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਕਿਸੇ ਪੁਰਾਣੇ ਰੋਗ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ ਚਿੰਤਾ ਵੱਧ ਸਕਦੀ ਆ। ਨਕਸ਼ਤਰ ਮਿੱਤਰ ਨਹੀਂ ਹੈ। ਮੋਟਾਪੇ ਤੇ ਕੰਟਰੋਲ ਕਰੋ, ਸੈਰ ਜ਼ਰੂਰ ਕਰੋ, ਸੈਰ ਕਰਨੀ ਜ਼ਰੂਰੀ, ਨਹੀਂ ਤਾਂ ਪਰੇਸ਼ਾਨੀ ਸਰੀਰ ਨੂੰ ਲੈ ਕੇ, ਸਵੈਲਿੰਗ ਨੂੰ ਲੈ ਕੇ, ਸੋਜੇ ਨੂੰ ਲੈ ਕੇ ਹੋ ਸਕਦੀ ਆ। ਸ਼ੁਭ ਰੰਗ ਅੱਜ ਦਿਨ ਗ੍ਰੇ ਤੇ ਸ਼ੁਭ ਨੰਬਰ 10। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ, ਵਿਰੋਧੀ ਦਬੇ ਰਹਿਣਗੇ ਤੇ ਕਰਜ਼ੇ ਬਿਮਾਰੀ ਤੋਂ ਨਿਜਾਤ ਮਿਲੇਗੀ। ਟੈਨਸ਼ਨ ਨਾ ਕਰੋ, ਕਰਜ਼ਾ ਨਹੀਂ ਵਧੇਗਾ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਕੇਸਰ ਦਾ ਟਿੱਕਾ ਮੱਥੇ ਤੇ ਵੀ ਲਗਾ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਅੱਛੇ ਸਿਤਾਰੇ, ਨਕਸ਼ਤਰ ਬ੍ਰਹਿਸਪਤ ਦਾ ਹੈ। ਰਿਸ਼ਤੇ ਦੀ ਉਮਰ ਹੈ ਤਾਂ ਕਿਤੇ ਰਿਸ਼ਤਾ ਆ ਸਕਦਾ ਹੈ, ਗੱਲਬਾਤ ਕਿਤੇ ਤੁਰ ਰਹੀ ਸੀ ਤਾਂ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਆ। ਸਿਤਾਰੇ ਚੰਗੇ ਆ, ਬਸ ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ ਤੇ ਉਹਨਾਂ ਦੀ ਸਿਹਤ ਦਾ ਵੀ ਧਿਆਨ ਜ਼ਰੂਰ ਰੱਖੋ। ਸ਼ੁਭ ਰੰਗ ਅੱਜ ਤੁਹਾਡਾ ਔਰੇਂਜ ਕਲਰ ਰਹੇਗਾ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸਿਤਾਰੇ ਚੰਗੇ, ਵਾਹਨ ਧਿਆਨ ਨਾਲ ਚਲਾਓ, ਠੁੱਕ ਸਕਦਾ ਹੈ, ਐਕਸੀਡੈਂਟ ਹਾਦਸੇ ਦਾ ਡਰ ਵੀ ਬਣਿਆ ਹੀ ਰਹੇਗਾ। ਕੇਤੂ ਨਕਸ਼ਤਰ 'ਚ ਹੈ, ਸੌਰੀ, ਕੇਤੂ ਲਗਨ 'ਚ ਹੈ ਤਾਂ ਐਨਰਜੀ ਤਾਂ ਅੱਛੀ ਹੈ। ਵਿਦੇਸ਼ ਲਈ ਸਿਤਾਰੇ ਚੰਗੇ ਆ, ਕੰਮਕਾਰ ਦੀ ਸਥਿਤੀ ਵੀ ਵਧੀਆ ਹੈ। ਦੁੱਧ 'ਚ ਮਿਸ਼ਰੀ ਪਾ ਕੇ ਸੇਵਨ ਕਰਨ ਤੇ ਜੋ ਗ੍ਰਹਿਾਂ ਦੀ ਐਨਰਜੀ ਆ ਸ਼ੁਭ ਮਿਲੇਗੀ, ਪਰ ਮੈਡੀਟੇਸ਼ਨ ਜ਼ਰੂਰ ਕਰਨੀ ਹੈ ਥੋੜੀ ਦੇਰ, ਆਪਣੇ ਸਾਹਾਂ ਨੂੰ ਮਹਿਸੂਸ ਕਰੋ, ਸਭ ਠੀਕ ਤਾਂ ਸਮਝੋ ਕੁਦਰਤ ਸਭ ਠੀਕ ਕਰ ਦੇਵੇਗੀ।
ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਤਾਰੇ, ਸਰਕਲ ਦਾ ਸਾਥ ਮਿਲਿਆ, ਗੁੱਸਾ ਹੁਣ ਥੋੜਾ ਘੱਟ ਹੋਇਆ, ਪੈਸੇ ਤਾਂ ਪੂਰੀ ਤਰ੍ਹਾਂ ਨਾਲ ਵਧੀਆ ਰਹੇ ਤੁਹਾਡੇ, ਧਨ ਲਈ, ਬਿਜ਼ਨਸ ਲਈ ਤੇ ਨਾਲ ਸਰਕਲ ਲਈ ਵੀ ਸਿਤਾਰੇ ਚੰਗੇ ਆ। ਸਵੇਰ ਦੇ ਦਿਨ ਦੀ ਸ਼ੁਰੂਆਤ ਦੁੱਧ ਮੱਥੇ ਤੇ ਲਾ ਕੇ ਕਰੋ, ਥੋੜੀ ਭੱਜ ਨੱਠ ਬਣੀ ਰਵੇਗੀ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਪਤਾਸੇ ਰੱਖ ਆਓ ਉੱਥੇ, ਯਾਨੀ ਪਤਾਸਿਆਂ ਦਾ ਮੱਥਾ ਟੇਕ ਸਕਦੇ ਹੋ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਸਿਤਾਰੇ, ਸਿਹਤ ਦਾ ਧਿਆਨ ਰੱਖੋ ਜੀ, ਸਿਹਤ ਵਿਗੜ ਸਕਦੀ ਆ। ਨਜ਼ਲਾ, ਜ਼ੁਕਾਮ, ਛਿੱਕਾ ਮੌਸਮ ਦੇ ਬਦਲਦੇ ਐਕਸਪੋਜ਼ਰ ਤੋਂ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ। ਸੁਭਾਅ ਦਾ ਤੱਤਾਪਣ ਰਿਸ਼ਤੇ ਵਿਗਾੜ ਦੇਵੇਗਾ। ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਤਾਂ ਦਿਨ ਵਧੀਆ ਜਾ ਸਕਦਾ ਹੈ। ਸ਼ੁਭ ਰੰਗ ਅੱਜ ਦੇ ਦਿਨ ਕਰੀਮ, ਸ਼ੁਭ ਨੰਬਰ ਰਹੇਗਾ 3। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ, ਥੋੜੀ ਜਿਹੀ ਮਾਨਸਿਕ ਕਲਪਾਹਟ ਹੋਈ, ਥੋੜੀ ਜਿਹੀ ਥਕਾਵਟ ਹੋਈ, ਥੋੜੇ ਜਿਹੇ ਕੰਮਕਾਰ ਵੀ ਲੇਟ ਹੋਏ, ਪਰ ਨਕਸ਼ਤਰ ਮਿੱਤਰ ਹੈ ਤੇ ਇਸ ਕਰਕੇ ਕੌਨਫੀਡੈਂਸ ਤੇ ਤੁਹਾਡਾ ਪੂਰਾ ਹੈ, ਵਧੀਆ ਹੈ। ਖੁਸ਼ ਹੋਏ ਤੁਸੀਂ ਕੰਮਕਾਰ ਦੀ ਸਥਿਤੀ ਨੂੰ ਲੈ ਕੇ ਤੇ ਕੰਮਕਾਰ ਤੁਹਾਡਾ ਚੰਗਾ ਚੱਲੇਗਾ। ਥੋੜੇ ਬਿਜ਼ੀ ਰਹੋਗੇ ਅੱਜ ਤੁਸੀਂ, ਪਰ ਸੱਚਾਈ ਪਸੰਦ ਹੋ ਰਹੇ ਹੋ ਤਾਂ ਚੰਗੀ ਗੱਲ ਹੈ। ਰਾਜਨੀਤਿਕ ਲੋਕਾਂ ਦੇ ਸੰਬੰਧ ਦਾ ਫਾਇਦਾ ਵੀ ਹੋ ਜਾਏਗਾ। ਸ਼ੁਭ ਰੰਗ ਅੱਜ ਰਹਿਣ ਵਾਲਾ ਹੈ ਜੀ ਤੁਹਾਡਾ ਤਕਰੀਬਨ ਮਸਟਰਡ ਕਲਰ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਅੱਜ ਚੰਗੇ, ਕਿਉਂਕਿ ਨਕਸ਼ਤਰ ਮਿੱਤਰ ਹੈ, ਕੰਮਕਾਰ ਅੱਛਾ ਰਹੇਗਾ। ਵਾਧੂ ਖੱਜਲ ਖੁਆਰੀ ਨੂੰ ਅੱਜ ਤੁਸੀਂ ਆਪਣੇ ਤੇ ਹਾਵੀ ਨਹੀਂ ਹੋਣ ਦੇਵੋਗੇ, ਪਰ ਪਿਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ। ਕਿਤੇ ਵੀ ਜਾਣਾ ਹੈ, ਕੋਈ ਵੀ ਕੰਮ ਹੈ, ਭਾਵੇਂ ਜ਼ਰੂਰੀ ਹੈ ਭਾਵੇਂ ਜ਼ਰੂਰੀ ਨਹੀਂ ਹੈ, ਪਰ ਮਾਤਾ ਪਿਤਾ ਨੂੰ ਤੇ ਜ਼ਰੂਰ ਦੱਸ ਕੇ ਜਾਓ। ਕਿਸੇ ਵੀ ਨਵੀਂ ਤਕਨੀਕ ਨੂੰ, ਕਿਸੇ ਵੀ ਨਵੇਂ ਕੰਮ ਨੂੰ ਹੱਥ ਪਾਉਣ ਤੋਂ ਪਹਿਲਾਂ ਪਰਿਵਾਰ ਦੀ ਸਲਾਹ ਲੈ ਲੈਣੀ ਜ਼ਰੂਰੀ ਆ। ਕੈਪਰੀਕੋਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸਿਤਾਰੇ ਚੰਗੇ ਆ, ਵਿਆਹ ਸ਼ਾਦੀ ਲਈ ਤਾਂ ਬਹੁਤ ਹੀ ਚੰਗੇ ਆ ਔਰ ਦੋਸਤ ਮਿੱਤਰ ਫਰੈਂਡ ਸਰਕਲ ਲਈ ਚੰਗੇ ਆ। ਸਿਹਤ ਸਹੀ ਹੁੰਦੀ ਜਾਏਗੀ। ਅਜੀਬ ਜਿਹਾ ਡਰ ਜਿਹਾ ਜ਼ਰੂਰ ਮਨ 'ਚ ਹੈ, ਪਰ ਕੁਝ ਨਹੀਂ ਹੋਣ ਵਾਲਾ, ਨੁਕਸਾਨ ਕੁਝ ਨਹੀਂ ਹੁੰਦਾ। ਦਹੀਂ ਅੱਜ ਧਾਰਮਿਕ ਸਥਾਨ ਤੇ ਰੱਖੋ। ਬ੍ਰਹਿਸਪਤ ਦੀ ਐਨਰਜੀ ਨੂੰ ਅੱਛਾ ਕਰਨ ਦੇ ਲਈ ਪੀਲੇ ਰੰਗ ਦਾ ਰੁਮਾਲ ਜਾਂ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰੋ। ਪਾਣੀ 'ਚ ਹਲਦੀ ਪਾ ਕੇ ਸੇਵਨ ਕਰਨ ਨਾਲ ਵੀ ਅੰਦਰੂਨੀ ਤੌਰ ਤੇ ਮਜ਼ਬੂਤੀ ਵਧੇਗੀ, ਮਤਲਬ ਬ੍ਰਹਿਸਪਤ ਅੱਛਾ ਹੋ ਜਾਏਗਾ, ਸਿਹਤ ਅੱਛੀ ਹੋ ਜਾਏਗੀ, ਹੱਡੀਆਂ ਜੋੜਾਂ 'ਚ ਦਰਦ ਤੋਂ ਆਰਾਮ ਮਿਲੇਗਾ। ਸ਼ੁਭ ਰੰਗ ਅੱਜ ਦੇ ਦਿਨ ਰਹਿਣ ਵਾਲਾ ਹੈ ਪਿਸਤਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਵਿਰੋਧੀ ਦਬੇ, ਪਰ ਹਾਜ਼ਮੇ ਦੀ ਪ੍ਰੋਬਲਮ ਨੇ ਤੰਗ ਕੀਤਾ। ਪੈਸੇ ਤੇ ਵੱਧ ਪ੍ਰੋਫਿਟ ਦੇ ਲਈ ਕਿਤੇ ਜ਼ਿਆਦਾ ਪੈਸਾ ਦੇਣਾ ਸਹੀ ਗੱਲ ਨਹੀਂ ਹੈ। ਪੈਸਾ ਫਸ ਜਾਏਗਾ, ਉਲਝ ਜਾਓਗੇ ਤੁਸੀਂ, ਪੈਸਾ ਵਾਪਸ ਨਹੀਂ ਆਏਗਾ, ਠੀਕ ਆ? ਤਾਂ ਲਾਲਚ ਵਸ ਕਿਸੇ ਵੀ ਸ਼ੇਅਰ ਮਾਰਕੀਟ ਵਿੱਚ ਵੱਡੀ ਅਮਾਉਂਟ ਨਹੀਂ ਫਸਾਉਣੀ, ਠੀਕ ਹੈ? ਦੂਜੀ ਗੱਲ ਇਹ ਹੈ ਕਿ ਗ੍ਰਹਿਾਂ ਦੇ ਮੁਤਾਬਕ ਜੋ ਦੇਖਿਆ ਜਾਵੇ ਤਾਂ ਬ੍ਰਹਿਸਪਤ ਤੇ ਸ਼ਨੀ ਦੀ ਯੁਤੀ, ਮੱਥੇ ਤੇ ਦੁੱਧ ਲਾਓ, ਕੰਮਕਾਰ ਦੀ ਸਥਿਤੀ ਅੱਛੀ ਹੈ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਣ ਤੇ ਰਿਜ਼ਲਟ ਹੋਰ ਵੀ ਵਧੀਆ ਮਿਲ ਜਾਣਗੇ। ਖਾਸ ਤੌਰ ਤੇ ਸ਼ਨੀ ਨੂੰ ਸ਼ੁਭ ਕਰਨ ਲਈ ਇੱਕ ਨਾਰੀਅਲ ਜਲ ਪ੍ਰਵਾਹ ਕਰ ਦਿਓ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਸਿਤਾਰੇ ਚੰਗੇ ਨੇ, ਘਰ ਪਰਿਵਾਰ ਦਾ ਸੁੱਖ ਮਿਲੇਗਾ, ਖਰਚੇ ਚੰਗੀ ਜਗ੍ਹਾ ਤੇ ਹੋਣਗੇ, ਪਰਿਵਾਰ ਦੀ ਐਨਰਜੀ ਤੇ ਨਾਲ ਦੇਖਿਆ ਜਾਵੇ ਤਾਂ ਵਿਰੋਧੀ ਵੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ। ਪਰ ਨਾਲ ਇਹ ਵੀ ਜ਼ਰੂਰੀ ਹੈ ਕਿ ਯਾਤਰਾ ਕਰਦੇ ਸਮੇਂ ਧਿਆਨ ਰੱਖੋ, ਕੋਈ ਚਲਾਨ ਵਗੈਰਾ ਨਾ ਕੱਟਿਆ ਜਾਵੇ, ਠੀਕ? ਤੇ ਸ਼ੁਭ ਰੰਗ ਅੱਜ ਤੁਹਾਡਾ ਰਹਿਣ ਵਾਲਾ ਹੈ ਗ੍ਰੇ ਕਲਰ ਤੇ ਸ਼ੁਭ ਨੰਬਰ ਰਹੇਗਾ 12। ਇਹ ਸੀ ਜੀ ਸ਼ੁਭ ਸਿਤਾਰੇ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ।
ਦੇਖੋ, ਹਰ ਸਥਿਤੀ ਦੇ ਨਾਲ ਵਾਸਤੂ ਨੂੰ ਸਹੀ ਕੀਤਾ ਜਾ ਸਕਦਾ ਹੈ। ਸਭ ਤੋਂ ਜ਼ਰੂਰੀ ਆਪਣੇ ਆਪ ਨੂੰ ਸਹੀ ਕਰਨਾ, ਸਭ ਤੋਂ ਜ਼ਰੂਰੀ ਆਪਣੀ ਐਨਰਜੀ ਨੂੰ ਸਹੀ ਕਰਨਾ। ਤੇ ਘਰ ਦੀ ਸਾਊਥ ਈਸਟ ਦਿਸ਼ਾ ਇਹੋ ਜਿਹੀ ਦਿਸ਼ਾ ਹੈ ਜਿੱਥੇ ਬੈਠ ਕੇ ਤੁਸੀਂ ਚੰਗਾ ਵਧੀਆ ਸੋਚ ਸਕਦੇ ਹੋ, ਲਗਜ਼ਰੀ ਲਾਈਫ ਦੇ ਸੁਪਨੇ ਨਹੀਂ ਲੈ ਸਕਦੇ, ਪੂਰੇ ਵੀ ਕਰ ਸਕਦੇ ਹੋ। ਖਾਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਦੋ ਚੀਜ਼ਾਂ ਪੂਰੀਆਂ ਹੁੰਦੀਆਂ ਨੇ ਸਾਊਥ ਈਸਟ ਦਿਸ਼ਾ 'ਚ। ਕਿਹੜੀ? ਇੱਕ ਤੇ ਖਾਣਾ ਬੜਾ ਸਵਾਦ ਲੱਗਦਾ, ਸਾਊਥ ਈਸਟ ਦਿਸ਼ਾ 'ਚ ਬੈਠ ਕੇ ਖਾ ਕੇ ਦੇਖੋ, ਮਨ ਵੀ ਲੱਗਦਾ ਏ ਤੇ ਤੁਸੀਂ ਖੁਸ਼ੀ ਨਾਲ ਖਾਣਾ ਵੀ ਖਾਂਦੇ ਹੋ। ਦੂਜੀ ਗੱਲ ਇਹ ਹੈ ਕਿ ਸਾਊਥ ਈਸਟ ਦਿਸ਼ਾ ਵਿੱਚ ਬਹਿ ਕੇ ਕੀਤੀ ਸਲਾਹ ਤੇ ਥੋੜ੍ਹੀ ਦੇਰ ਬੈਠ ਕੇ ਪੜ੍ਹਨਾ ਜਾਂ ਗਿਆਨ ਲੈਣਾ ਜਾਂ ਕੁਛ ਡਿਸਕਸ਼ਨ ਕਰਨਾ ਤੁਹਾਨੂੰ ਜ਼ਿੰਦਗੀ 'ਚ ਹਮੇਸ਼ਾ ਅੱਗੇ ਵਧਾਏਗਾ ਤੇ ਲਗਜ਼ਰੀ ਲਾਈਫ ਦੇਗਾ। ਇਹ ਦੋ ਚੀਜ਼ਾਂ ਸਾਊਥ ਈਸਟ ਦਿਸ਼ਾ ਨੂੰ ਸੰਬੰਧ ਰੱਖਦੀਆਂ ਨੇ। ਕਰਕੇ ਦੇਖੋ, ਗੱਲਬਾਤ ਰਾਹੀਂ ਨਹੀਂ, ਤੁਹਾਨੂੰ ਰਿਜ਼ਲਟ ਖੁਦ ਮਿਲੇਗਾ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ ਜੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।